ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਿੰਨ ਸੌ ਪੰਜਾਹ ਸਾਲਾਂ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਉਣ ਤੋਂ ਬਾਅਦ ਬਿਹਾਰ ਦੇ ਸੀਐਮ ਨਿਤਿਸ਼ ਕੁਮਾਰ ਪੰਜਾਬ ਦੌਰੇ ਤੇ ਆਏ। ਨਿਤਿਸ਼ ਕੁਮਾਰ ਸੁਲਤਾਨਪੁਰ ਲੋਧੀ ਪਹੁੰਚੇ, ਜਿੱਥੇ ਉਹਨਾਂ ਨੇ ਇਤਿਹਾਸਿਕ ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਕੀਤੇ, ਜਿਸ ਤੋਂ ਬਾਅਦ ਉਹਨਾਂ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਸਥਾਪਿਤ ਕੀਤੇ ਗਏ ਟ੍ਰੀਟਮੈਂਟ ਪਲਾਂਟ ਦਾ ਦੌਰਾ ਕੀਤਾ। ਨਿਤਿਸ਼ ਕੁਮਾਰ ਨੇ ਵੇਈਂ ਦੀ ਸਫਾਈ ਲਈ ਸੰਤ ਸੀਚੇਵਾਲ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਬਿਹਾਰ 'ਚ ਸੀਚੇਵਾਲ ਮਾਡਲ ਲਾਗੂ ਕੀਤਾ ਜਾਵੇਗਾ।
जो प्रयोग है और जो व्यावहारिक तौर पर कामयाब हुआ है, उसको हम लोग इसलिए देखने आए हैं कि यह एक कामयाब प्रयोग है। ऐस, इस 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 मॉडल को बिहार के भी अनेक हिस्सों में जहां अपनाया जा सकता है, इसी दृष्टिकोण से, और इसलिए हमने आपको कहा।
ਨਿਤਿਸ਼ ਕੁਮਾਰ ਨੇ ਕਿਹਾ ਕਿ ਟ੍ਰੀਟਮੈਂਟ ਪਲਾਂਟ ਦਾ ਜਾਇਜ਼ਾ ਲੈਣ ਲਈ ਇੱਥੇ ਇੱਕ ਟੀਮ ਆਵੇਗੀ। ਇਸ ਪਿੱਛੋਂ ਨਿਤਿਸ਼ ਕੁਮਾਰ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਐਸਜੀਪੀਸੀ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲਾਂ ਪ੍ਰਕਾਸ਼ ਪੁਰਬ ਤੇ ਪਟਨਾ ਸਾਹਿਬ 'ਚ ਕੀਤੇ ਗਏ ਵਧੀਆ ਪ੍ਰਬੰਧਾਂ ਲਈ ਨਿਤਿਸ਼ ਕੁਮਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਿਤਿਸ਼ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਗੁਰੂ ਘਰ ਪਹੁੰਚ ਕੇ ਬੇहद ਖੁਸ਼ੀ ਹੋਈ ਹੈ। ਜ਼ਿਕਰਯੋਗ ਹੈ ਕਿ ਪ੍ਰਕਾਸ਼ ਪੁਰਬ ਤੇ ਬਿਹਾਰ ਸਰਕਾਰ ਵੱਲੋਂ ਕੀਤੇ ਗਏ ਵਧੀਆ ਪ੍ਰਬੰਧਾਂ ਨੂੰ ਲੈ ਕੇ ਹਰ ਪਾਸੇ ਚਰਚਾ ਹੋਈ ਸੀ। ਮੋਦੀ ਸਰਕਾਰ ਵੱਲੋਂ ਕੀਤੀ ਗਈ ਨੋਟਬੰਦੀ ਦੇ ਸੌ ਦਿਨ ਬੀਤ ਜਾਣ ਪਿੱਛੋਂ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਵਿਖੇ ਪਾਰਟੀ ਨੇਤਾ ਉਪਕਾਰ ਸੰਧੂ ਦੀ ਪ੍ਰਧਾਨਗੀ ਵਿੱਚ ਪਾਰਟੀ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਨੋਟਬੰਦੀ ਦੇ ਫੈਸਲੇ ਦੀ ਨਿੰਦਾ ਕੀਤੀ। ਇਸ ਮੌਕੇ ਉਪਕਾਰ ਸੰਧੂ ਨੇ ਸਵਾਲ ਚੱਕੇ ਨੇ ਕਿ ਮੋਦੀ ਵੱਲੋਂ ਇਹ ਦੱਸਿਆ ਜਾਵੇ ਕਿ ਕਾਲਾ ਧਨ ਕਿੰਨਾ ਵਾਪਸ ਆਇਆ ਹੈ।
ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੌ ਦਿਨ ਬੀਤ ਜਾਣ ਤੋਂ ਬਾਅਦ ਮੋਦੀ ਜੀ ਨੂੰ ਪੁੱਛਿਆ ਜਾ ਰਿਹਾ ਹੈ ਕਿ ਜਿਹੜਾ ਕਾਲਾ ਧਨ ਤੁਸੀਂ ਵਾਪਸ ਲਿਆਉਣਾ ਸੀ, ਨੋਟਬੰਦੀ ਕੀਤੀ ਸੀ ਕਿ ਕਾਲਾ ਧਨ ਵਾਪਸ ਲਿਆਉਣਾ, ਉਹ ਕਿੰਨਾ ਕਾਲਾ ਧਨ ਵਾਪਸ ਆਇਆ ਔਰ ਸੌ ਤੋਂ ਵੱਧ ਮੌਤਾਂ ਹੋ ਗਈਆਂ, ਉਹਨਾਂ ਦਾ ਤੁਸੀਂ ਕੀ ਕੀਤਾ? ਔਰ ਲੋਕ ਬਹੁਤ ਬੇਰੁਜ਼ਗਾਰ ਹੋ ਗਏ ਆ ਔਰ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਪਰੇਸ਼ਾਨ ਹੋਏ ਆ, ਉਹਨਾਂ ਨੂੰ ਤੁਹਾਡੀ ਕੀ ਕੰਪਨਸੇਸ਼ਨ ਆ? ਬੜੇ ਬੜੇ ਅਰਥ ਸ਼ਾਸਤਰੀ ਨਹੀਂ ਸਮਝ ਸਕੇ ਕਿ ਤੁਸੀਂ ਕੀ ਕੀਤਾ।
ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਮੋਦੀ ਸਰਕਾਰ ਜਵਾਬ ਦੇਵੇ ਕਿ ਨੋਟਬੰਦੀ ਦਾ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਹੈ ਤੇ ਹੁਣ ਤੱਕ ਕਿੰਨਾ ਕਾਲਾ ਧਨ ਫੜਿਆ ਜਾ ਚੁੱਕਾ ਹੈ। ਫਿਲੌਰ ਦੇ ਪਿੰਡ ਲਸਾੜਾ 'ਚ ਸਹੁਰਾ ਪਰਿਵਾਰ ਤੋਂ ਤੰਗ ਆ ਕੇ ਇੱਕ ਵਿਆਹੁਤਾ ਨੇ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੀ ਭੈਣ ਨੇ ਦੱਸਿਆ ਕਿ ਦਾਜ ਲਈ ਸਹੁਰੇ ਵੱਲੋਂ ਉਸ ਦੀ ਭੈਣ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਪਿੱਛੋਂ ਉਸਨੇ ਪਰੇਸ਼ਾਨ ਹੋ ਕੇ ਇਹ ਕਦਮ ਚੁੱਕਿਆ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਪਹਿਲਾਂ ਵਿਆਹ ਕਰਵਾ ਕੇ ਆਪ ਬਾਹਰ ਚਲੇ ਗਿਆ, ਕੁੜੀ ਨੂੰ ਇੱਥੇ ਛੱਡ ਗਿਆ।
ਜੀ।
ਉਦੋਂ ਬਾਅਦ ਚ ਦਾਜ ਦਹੇਜ ਲਈ ਤੰਗ ਕਰਨ ਲੱਗੇ। ਪਹਿਲਾਂ ਇਹਨਾਂ ਨੇ ਸਾਰਾ ਪਵਾ ਲਿਆ ਸੋਨਾ ਵਗੈਰਾ ਸਾਰਾ ਕੁਝ ਪਵਾ ਕੇ, ਉਸ ਤੋਂ ਬਾਅਦ ਚ ਕਹਿੰਦੇ ਸਮਾਨ ਲੈ ਕੇ ਆ, ਆਹ ਲੈ ਕੇ ਆ, ਫਰਿੱਜ ਲੈ ਕੇ ਆ, ਕੂਲਰ ਲੈ ਕੇ ਆ, ਸਾਰਾ ਕੁਝ ਲਿਆ।
ਜੀ। ਜੀ।
ਉਹ ਲਿਆਈ ਕੁੜੀ, ਉਹ ਵੀ ਦੇਤਾ।
ਜੀ।
ਹੁਣ ਆਇਆ ਸੀਗਾ ਮਹੀਨਾ ਪਹਿਲਾਂ, ਬਾਹਰੋਂ ਬਾ- ਆਇਆ ਸੀ ਮਹੀਨਾ ਪਹਿਲਾਂ, ਤੇ ਹੁਣ ਆ ਕੇ ਫੇਰ ਮਾਰ ਕੁੱਟ ਕਰਕੇ ਕੁੜੀ ਨੂੰ ਪਹਿਲਾਂ ਘਰੇ ਛੱਡਿਆ ਆ ਮੰਮੀ ਹੁਣਾਂ ਕੋਲ।
ਜੀ। ਜੀ।
ਕਹਿੰਦਾ ਗੱਡੀ ਲੈ ਕੇ ਆ।
ਜੀ।
ਕੁੜੀ ਕਹਿੰਦੀ ਵੀ ਮੇਰੇ ਕੋਲ ਵੀ ਮੇਰੇ ਮਾਪਿਓ ਦੀ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਉਹ ਗੱਡੀ ਨਹੀਂ ਦੇ ਸਕਦੇ।
ਜੀ।
ਇਹ ਕਹਿੰਦਾ ਨਹੀਂ, ਜੇ ਤਾਂ ਗੱਡੀ ਲੈ ਕੇ ਆਏਂਗੀ ਤਾਂ ਤਾਂ ਤੂੰ ਬਚਦੀ ਹੈ, ਨਹੀਂ ਨਹੀਂ ਬਚਦੀ ਸਾਡੇ ਤੋਂ।
ਜੀ।
ਫੇਰ ਇਹ ਧੋਖੇ ਦੇ ਨਾਲ ਉਦਣ ਵਿੱਚ ਦੋ ਚਾਰ ਆਪਣੇ ਰਿਸ਼ਤੇਦਾਰ, ਦੋ ਚਾਰ ਪਿੰਡ ਦੇ ਬੰਦੇ ਪਾ ਕੇ ਲੈ ਕੇ ਆ ਗਏ।
ਠੀਕ ਹੈ।
ਧੋਖੇ ਨਾਲ ਲਿਆ ਕੇ ਇਹਨਾਂ ਨੇ ਕੁੜੀ ਮਾਰਤੀ ਜੀ।
ਪੁਲਿਸ ਨੇ ਇਸ ਮਾਮਲੇ 'ਚ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੇ ਦੁੱਗਰੀ ਇਲਾਕੇ 'ਚ ਦੁਕਾਨਦਾਰ ਨੂੰ ਗੋਲੀ ਮਾਰਨ ਵਾਲੇ ਗੈਂਗਸਟਰ ਸੁੱਖਾ ਬਾੜੇਵਾਲੀਆ ਦੇ ਸਾਥੀ ਗੁਰਿੰਦਰਜੀਤ ਨੂੰ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਮਾਮਲੇ ਦੇ ਬਾਕੀ ਦੋਸ਼ੀ ਹਾਲੇ ਗ੍ਰਿਫਤ 'ਚੋਂ ਬਾਹਰ ਨੇ।
ਇਹਦੇ ਵਿੱਚ ਪੰਜ ਛੇ ਦੋਸ਼ੀ ਸੀਗੇ, ਜਿਨ੍ਹਾਂ ਵਿੱਚੋਂ ਕੱਲ੍ਹ ਸ਼ਾਮੀ ਅਸੀਂ ਇੱਕ ਦੋਸ਼ੀ ਗੁਰਿੰਦਰਜੀਤ ਸਿੰਘ ਉਰਫ ਗੋਲਡੀ son of Gulzar Singh residence of Maidpura ਨੂੰ ਗ੍ਰਿਫਤਾਰ ਕਰ ਲਿਆ ਹੈ। ਅੱਗੇ ਤਫਤੀਸ਼ ਜਾਰੀ ਹੈ, ਬਾਕੀ ਦੋਸ਼ੀ ਫੜਨ ਵਿੱਚ ਕੋਸ਼ਿਸ਼ ਜਾਰੀ।
ਗੌਰਤਲਬ ਹੈ ਕਿ ਨੌਂ ਫਰਵਰੀ ਨੂੰ ਦਿਨ ਦਿਹਾੜੇ ਗੈਂਗਸਟਰ ਸੁੱਖਾ ਬਾੜੇਵਾਲੀਆ ਨੇ ਆਪਣੇ ਸਾਥੀਆਂ ਸਮੇਤ ਦੁਕਾਨਦਾਰ ਕਿਰਪਾਲ ਸਿੰਘ ਨੂੰ ਗੋਲੀ ਮਾਰ ਦਿੱਤੀ ਸੀ, ਜਿਸ ਦਾ ਇਲਾਜ ਹਾਲੇ ਵੀ ਹਸਪਤਾਲ 'ਚ ਚੱਲ ਰਿਹਾ ਹੈ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।